ਫਾਜ਼ਿਲਕਾ ਜ਼ਿਲ੍ਹੇ ਦੇ ਢਾਣੀ ਬੁਰਜਵਾਲੀ ਦਾਖਲੀ ਰੋਡ ਡੀਪੂਲਾਣਾ ਦੇ ਵਿੱਚ ਘਰ ਦੇ ਵਿੱਚ ਜ਼ਬਰਨ ਵੜ ਕੇ ਇੱਕ ਔਰਤ ਦੇ ਨਾਲ ਦੁਸ਼ਕਰਮ ਕਰਨ ਵਾਲੇ ਦੋਸ਼ੀ ਦੇ ਉੱਤੇ ਥਾਣਾ ਸਦਰ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਜਾਂਚ ਅਧਿਕਾਰੀ ASI Surinder Kumar ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ।
ਸਰ, ਰੇਪ ਹੋਇਆ ਸਾਡੇ ਨਾਲ।
ਕਿੱਦਾਂ ਕਿੱਦਾਂ ਦੱਸੋ, ਜਾਣਕਾਰੀ ਦਿਓ ਕੁਛ ਇਹਦੇ ਬਾਰੇ।
ਹਾਂਜੀ, ਦੇਵਾਂਗੇ।
ਦੱਸੋ ਜੀ।
ਸਰ, ਰਾਤ 11, 11:30 ਦਾ ਟਾਈਮ ਸੀ। ਮੈਂ ਅਚਾਨਕ ਹੀ ਬਾਥਰੂਮ ਕਰਨ ਉੱਠੀ ਤੇ ਮੈਂ ਆਪਦੇ ਘਰ ਦੇ ਬਾਹਰ ਬਾਥਰੂਮ ਕਰਨ ਲੱਗੀ। ਬਾਥਰੂਮ ਕਰਨ ਬੈਠੀ ਤੇ ਜਸਵੀਰ ਸਿੰਘ ਨੇ ਆ ਕੇ ਮੇਰੇ ਨਾਲ ਰੇਪ ਕੀਤਾ। ਉਹਨੇ ਆ ਕੇ ਮੇਰਾ ਮੂੰਹ ਢੱਕਿਆ, ਮੇਰੇ ਨਾਲ ਰੇਪ ਕੀਤਾ। ਮੈਂ ਰੌਲਾ ਰੂਲਾ ਪਾਇਆ ਤੇ ਇੰਨੇ ਨੂੰ ਮੇਰੇ ਘਰ ਪਰਿਵਾਰ ਉੱਠੇ, ਮੇਰਾ ਪਤੀ, ਮੇਰਾ ਸਹੁਰਾ ਭੱਜ ਕੇ ਆਏ। ਰੇਪ ਕਰਕੇ ਭੱਜਣ ਲੱਗਾ, ਮੈਂ ਲੱਤ ਤੋਂ ਫੜ ਕੇ ਥੱਲੇ ਡਿੱਗ ਗਿਆ। ਹਾਂਜੀ, ਤੇ ਉਹਨਾਂ ਨੂੰ ਅਸੀਂ ਫੜਿਆ, ਜਸਵੀਰ ਸਿੰਘ ਨੂੰ ਫੜ ਕੇ ਅਸੀਂ ਹਾਥਾਪਾਈ ਵੀ ਹੋਈ ਸਾਡੇ ਵਿਚਕਾਰ। ਮੈਂ ਆਪਣੇ ਕੱਪੜੇ ਕੁਪੜੇ ਸੰਭਾਲ ਕੇ ਮੈਂ ਵੀ ਆਪਦੇ ਘਰ ਦੇ ਪਰਿਵਾਰ ਦੀ ਹੈਲਪ ਕੀਤੀ ਨਾਲ। ਅਸੀਂ ਆਪਣੇ ਘਰ ਦੀ ਡੇਕ ਨਾਲ ਵੀ ਬੰਨਿਆ। ਹਾਂਜੀ, ਇੰਨੇ ਨੂੰ 8-10 ਬੰਦੇ ਆਏ। ਅਸੀਂ ਆਪਣੇ ਸਰਪੰਚ ਨੂੰ ਵੀ ਸੂਚਨਾ ਦਿੱਤੀ ਸੀ, ਪਿੰਡ ਦੇ ਸਰਪੰਚ ਨੂੰ, ਤੇ ਇੰਨੇ ਨੂੰ ਉਹਨਾਂ ਦੇ 7-8 ਬੰਦੇ ਆਏ, 10, ਤੇ ਸਾਡੇ ਤੇ ਆ ਕੇ ਅਟੈਕ ਕੀਤਾ।
ਤੇ ਤੁਹਾਨੂੰ ਪਤਾ ਬੰਦੇ ਕਿਹੜੇ ਸੀ ਕੁਝ?
ਹਾਂਜੀ, ਸਵਰਨ ਸਿੰਘ, ਕੁਲਦੀਪ ਸਿੰਘ, ਸਤਪਾਲ ਸਿੰਘ, ਰਾਜਪਾਲ ਸਿੰਘ, ਅਮਰਜੀਤ ਸਿੰਘ, ਅਮਰਜੀਤ ਮੈਂਬਰ ਪੰਚਾਇਤ।
ਠੀਕ ਹੈ।
ਦੇਸ ਸਿੰਘ।
ਠੀਕ ਹੈ।
ਹਾਂਜੀ, ਉਹਨਾਂ ਨੇ ਅਮਰਜੀਤ ਜਿਹੜਾ ਹੈਗਾ ਸੀ, ਉਹਨੇ ਮੈਨੂੰ ਸਰ ਬਹੁਤ ਹੀ, ਉਹਨੇ ਮੇਰੇ ਤੱਫੇ ਵੀ ਮਾਰੇ, ਮੇਰੀ ਗੁੱਤ ਤੋਂ ਫੜ ਕੇ। ਕਹਿੰਦੇ ਅਸੀਂ ਖੁਦ ਮੈਂਬਰ ਸਰਪੰਚ ਹੈਗੇ ਹਾਂ, ਤੁਸੀਂ ਸਾਡਾ ਕੀ ਕਰ ਲੋਗੇ? ਸਾਨੂੰ ਧਮਕੀਆਂ ਵੀ ਬਹੁਤ ਦਿੱਤੀਆਂ ਉਹਨਾਂ ਨੇ। ਮੇਰੇ ਘਰ ਵਾਲੇ ਨੂੰ ਵੀ ਮਾਰਿਆ ਉਹਨਾਂ ਨੇ, ਮੇਰੇ ਸਹੁਰੇ ਨੂੰ ਵੀ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਸਰ, ਅਸੀਂ ਇਨਸਾਫ ਚਾਹੁੰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਜਾਵੇ।
ਕੋਈ ਦਿਨਾਂ ਤੋਂ ਮੈਂ ਪ੍ਰੈਗਨੈਂਟ ਸੀ। ਅਸੀਂ ਰਾਤ ਨੂੰ ਦਵਾਈ ਲੈਣ ਜਾ ਰਹੇ ਸੀ ਰਸਤੇ 'ਚ। ਜਦੋਂ ਅਸੀਂ ਢਾਣੀ ਪਹੁੰਚੇ, ਉੱਥੋਂ ਕੁਝ ਆਦਮੀ ਖੜੇ ਸੀ ਜਿਨ੍ਹਾਂ ਨੇ ਸਾਨੂੰ ਰੋਕ ਕੇ ਰਸਤੇ 'ਚ ਸਾਨੂੰ ਦੇਖ ਕੇ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉੱਥੋਂ ਫਿਰ ਉਹਨਾਂ ਸਾਨੂੰ ਕੁੱਟਮਾਰ ਕਰਦੇ ਮੇਰੇ ਪੇਟ 'ਚ ਉਹਨਾਂ ਲੱਤਾਂ ਹੀ ਮਾਰੀਆਂ।
ਠੀਕ ਹੈ।
ਬਹੁਤ ਮੇਰੇ ਨਾਲ ਕੁੱਟਮਾਰ ਕੀਤੀ, ਖਿੱਚ ਧਰੂ ਕੀਤੀ।
ਠੀਕ ਹੈ।
ਤੇ ਮੇਰੇ ਪਤੀ ਨੂੰ ਚੱਕ ਕੇ ਘਰੇ ਲੈ ਗਏ, ਮੈਨੂੰ ਵੀ ਚੱਕ ਕੇ ਘਰੇ ਲੈ ਗਏ।
ਠੀਕ ਹੈ।
ਕਮਰੇ ਜਾ ਕੇ ਬੰਦ ਕਰਤੇ। ਹਰਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ, ਕਸ਼ਮੀਰ ਸਿੰਘ ਪੁੱਤਰ ਗੰਗਾ ਸਿੰਘ, ਉਹਨਾਂ ਦੀ ਪਤਨੀ ਸੋਮਾ ਰਾਣੀ, ਹਰਜੀਤ ਸਿੰਘ ਦੀ ਪਤਨੀ, ਸ਼ਿੰਦਰ ਸਿੰਘ ਤੇ ਮਨਜੀਤ ਸਿੰਘ, ਇਹ ਆਦਮੀਆਂ ਨੇ ਮੇਰੇ ਨਾਲ ਕੁੱਟਮਾਰ ਕੀਤੀ। ਮੇਰੇ ਪਤੀ ਨੂੰ ਕੁੱਟਿਆ ਮਾਰਿਆ ਬਹੁਤ। ਉੱਥੋਂ ਮੈਨੂੰ ਅੰਦਰ ਲਿਜਾ ਕੇ ਹਰਜੀਤ ਸਿੰਘ ਨੇ ਮੇਰੇ ਨਾਲ ਜ਼ਬਰ ਜਨਾਹ ਕੀਤਾ। ਉੱਥੋਂ ਫਿਰ ਮੇਰੇ ਪਤੀ ਨੇ ਨਾ ਬੰਨ੍ਹ ਕੇ ਕੁੱਟਮਾਰ ਕਰਕੇ ਜਦੋਂ ਮੇਰੇ ਨਾਲ ਜ਼ਬਰ ਜਨਾਹ ਕੀਤਾ ਤੇ ਮੈਂ ਫਿਰ ਉੱਥੋਂ ਆਪਣਾ ਆਪ ਸੰਭਾਲਦੀ ਹੋਈ ਉੱਥੋਂ ਮੌਕਾ ਸੰਭਾਲ ਕੇ ਦੌੜ ਗਈ। ਉੱਥੋਂ ਮੇਰੇ ਸਹੁਰੇ ਦਾ ਫੋਨ ਆਇਆ ਘਰੋਂ। ਜਦੋਂ ਮੇਰੇ ਕੋਲ ਫੋਨ ਸੀ, ਮੈਂ ਫੋਨ ਚੱਕ ਕੇ ਉਹਨਾਂ ਨੂੰ ਦੱਸਿਆ ਵੀ ਆਹ ਕਾਰਨ ਹੋ ਗਿਆ ਹੈ। ਫਿਰ ਇਹ ਮੇਰੇ ਘਰੋਂ ਜਾ ਕੇ ਉਹਨਾਂ ਨੇ ਸਾਨੂੰ ਛੁਡਵਾ ਕੇ ਲੈ ਆਏ ਮੇਰੇ ਪਤੀ ਨੂੰ। ਉਹਨਾਂ ਨੇ ਬਹੁਤ ਮਾਰਨ ਦੀ ਕੋਸ਼ਿਸ਼ ਕੀਤੀ ਮੇਰੇ ਪਤੀ ਨੂੰ। ਫਿਰ ਸਾਡੇ ਪਰਿਵਾਰ ਜਾ ਕੇ ਸਾਨੂੰ ਛੁਡਵਾ ਕੇ ਲੈ ਆਏ ਤੇ ਜੋ ਸਾਡੀ ਕਾਰ ਬਣਦੀ ਹੋਈ, ਉਹਨਾਂ ਤੇ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਾਰਵਾਈ ਬੰਦੀ ਕੀਤੀ ਜਾਵੇ।
ਤੁਹਾਡਾ ਮੈਡੀਕਲ ਹੋਇਆ ਹੈ?
ਹਾਂਜੀ।
ਕਿੱਥੇ ਹੋਇਆ ਮੈਡੀਕਲ?
Civil hospital.
ਤੇ ਮੈਡਮ, ਅੱਜ ਤੋਂ ਪਹਿਲਾਂ ਜਿਹੜਾ ਤੁਸੀਂ ਦਾਖਲ ਸੀ ਹਸਪੀਟਲ ਬਿਆਨ ਦਿੱਤੇ ਸੀ, ਉਹ ਤੁਸੀਂ ਦਿੱਤੇ ਫਾਜ਼ਿਲਕਾ ਦੇ ਮਾਰਕੀਟ ਦੇ?
ਪਹਿਲਾਂ ਅਸੀਂ ਇਹ ਨਹੀਂ ਦੱਸਿਆ ਸੀ, ਡਰਦੇ ਮਾਰੇ ਫਿਰ ਸਾਨੂੰ ਵੀ ਸਾਡੀ ਬਦਨਾਮੀ ਨਾ ਹੋਵੇ ਜਾਂ ਕਿਵੇਂ ਵੀ, ਫਿਰ ਸਾਨੂੰ ਇਹ ਕਦਮ ਉਠਾਉਣਾ ਪਿਆ।
ਨਹੀਂ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਲੇਕਿਨ ਉਸ ਟਾਈਮ ਤੁਸੀਂ ਤੁਹਾਡੇ ਹਸਬੰਡ ਵੱਲੋਂ ਬਿਆਨ ਸੀ ਵੀ ਸਾਡਾ ਮਾਰਪੀਟ ਹੋਈ ਹੈ ਫਾਜ਼ਿਲਕਾ ਫਾਟਕ, ਰੇਲਵੇ ਫਾਟਕ, ਸਲੇਮ ਸ਼ਾਹ ਫਾਟਕ ਕੋਲ।
ਨਹੀਂ ਜੀ, ਇਦਾਂ ਨਹੀਂ, ਢਾਣੀ ਕੋਲ ਹੀ ਹੋਈ ਸੀ।
ਨਹੀਂ, ਉਹ ਬਿਆਨ ਤੁਹਾਡੇ ਅਖਬਾਰਾਂ 'ਚ ਲੱਗੇ, ਤੁਹਾਡੇ ਵੀਡੀਓ ਬਿਆਨ ਨੇ।
ਸਰ ਨਹੀਂ, ਇਦਾਂ ਨਹੀਂ, ਬਿਆਨ ਇਹੀ ਹੋਈ ਸੀ।
ਅੱਛਾ ਜੀ।
ਇਹ ਸਾਰਾ ਹੀ ਬਿਆਨ ਸੀ ਸਾਡੇ।
ਸਰਦਾਰ ਰਣਬੀਰ ਸਿੰਘ।
ਕਿਹੜਾ ਪਿੰਡ ਹੈ ਆਪਣਾ?
ਮੇਰਾ ਪਿੰਡ ਢਾਣੀ ਬੁਰਜ ਵਾਲੀ, ਪੰਚਾਇਤ ਸਾਡੀ ਵੱਖਰੀ ਹੋਈ ਹੈ ਤੇ ਮੈਂ ਸਰਪੰਚ ਦਾ ਭਰਾ ਵੱਡਾ।
ਤੁਹਾਡੇ ਪਿੰਡ ਇੱਕ ਰੌਲਾ ਚੱਲ ਰਿਹਾ ਕਈ ਦਿਨਾਂ ਦਾ, ਕੀ ਰੌਲਾ ਹੈ?
ਕਈ ਦਿਨਾਂ ਦਾ ਕੀ ਰੌਲਾ ਜੀ, ਇੱਥੇ ਨਜਾਇਜ਼ ਹੋਈ ਹੈ, ਕੁੜੀ ਦੇ ਨਾਲ ਧੱਕਾ ਹੋਇਆ ਹੈ ਰਾਤ ਦੇ 11 ਵਜੇ। ਸਾਨੂੰ ਵੀ ਇਤਲਾਹ ਮਿਲੀ ਸੀ, ਸਵੇਰੇ ਆ ਪਤਾ ਲਿਆ, ਬਿਲਕੁਲ ਸਰੋਸਰ ਨਜਾਇਜ਼ ਧੱਕਾ ਹੋਇਆ ਹੈ। ਜਿਨ੍ਹਾਂ ਮੁੰਡਿਆਂ ਛਡਾਇਆ ਹੈ, ਉਹਨਾਂ ਦਾ ਵੀ ਵਿੱਚ ਉਹਨਾਂ ਕ੍ਰਾਸ ਕੇਸ ਕਰਕੇ ਆਪਦੀ ਨੂੰਹ ਨੂੰ ਉੱਥੇ ਦਾਖਲ ਕਰਤੇ ਤੇ ਉਹਨਾਂ ਤੇ ਵੀ ਪਰਚਾ ਕਰਾਤਾ। ਬਿਲਕੁਲ ਨਜਾਇਜ਼ ਹੋਇਆ। ਇਹ ਜੀ ਨਜਾਇਜ਼ ਪਿੰਡਾਂ 'ਚ ਹੁੰਦੀ ਰਹੇਗੀ ਤਾਂ ਇਹ ਤਾਂ ਸਰੋਸਰ ਲੀਹ ਪੈ ਜਾਵੇਗੀ। ਕੋਈ ਵੀ ਕਿਸੇ ਨੂੰ ਜੋ ਮਰਜ਼ੀ ਵੱਡਾ ਬੰਦਾ ਧੱਕਾ ਕੀਤੀ ਜਾਵੇ, ਗਰੀਬ ਬੰਦੇ ਦੀ ਕੋਈ ਵਾਹ ਹੀ ਕੋਈ ਨਹੀਂ ਤੇ ਬਿਲਕੁਲ ਇਹ ਨਜਾਇਜ਼ ਹੋਇਆ।
ਮੇਰਾ ਨਾਮ ਜੀ ਪ੍ਰੇਮ ਸਿੰਘ ਹੈ। ਮੇਰੇ ਘਰ ਦੇ ਸਰਪੰਚ ਹੈਗੇ ਨੇ ਚੌਕ ਡਿਪੂ ਲਾਣੇ ਤੋਂ। ਇਹ ਜਿਹੜਾ ਵਾਕਾ ਹੋਇਆ ਢਾਣੀ ਬੁਰਜ ਵਾਲੀ, ਇਹ ਸਾਡੇ ਕੋਲ ਇਹਨਾਂ ਦਾ ਵਾਕਾ ਜਿਵੇਂ ਸਾਡੇ ਕੋਲ ਦੂਜੇ ਦਿਨ ਗਏ ਨੇ, ਇਹਨਾਂ ਸਾਨੂੰ ਦੱਸਿਆ ਵੀ ਆਹ ਸਾਡੇ ਨਾਲ ਵਾਕਾ ਹੋ ਗਿਆ, ਵੀ ਰਾਤ 11 ਵਜੇ ਦਾ ਟਾਈਮ ਸੀਗਾ ਲਗਭਗ ਇਹ ਵਾਕਾ ਹੋਇਆ। ਇਹਨਾਂ ਨੇ ਇੱਥੋਂ ਦੇ ਢਾਣੀ ਦੇ ਜਿਹੜੇ ਸਰਪੰਚ ਹੈਗੇ ਨੇ, ਉਹਨਾਂ ਨੂੰ ਸੂਚਿਤ ਕੀਤਾ। ਦੂਜੇ ਦਿਨ ਸਵੇਰੇ ਤੜਕੇ ਸਾਡੇ ਕੋਲ ਗਏ ਨੇ। ਢਾਣੀ ਦੇ ਦੋ ਮੈਂਬਰ ਪੰਚਾਇਤ ਸੀ, ਕੋਈ 8-10 ਬੰਦੇ ਹੋਰ ਸੀਗੇ, ਕੋਈ ਇਹਨਾਂ ਦੇ ਘਰ ਦੇ ਮੈਂਬਰ। ਉਸ ਜਿਸ ਲੜਕੀ ਨਾਲ ਧੱਕਾ ਹੋਇਆ, ਉਹਦਾ ਘਰ ਵਾਲਾ ਗਿਆ ਸੀਗਾ ਨਾਲ। ਇਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਸਾਡੇ ਕੋਲ ਕਿਸ ਤਰ੍ਹਾਂ, ਤੇ ਕਹਿੰਦੇ ਵੀ ਆਹ ਵਾਕਾ ਹੋ ਗਿਆ ਤੇ ਅਸੀਂ ਹੁਣ ਕੀ ਕਰੀਏ? ਅਸੀਂ ਕਿਹਾ ਵੀ ਇਹ ਵਾਕਾ ਤਾਂ ਸਾਡੇ ਕੋਈ ਅਸੀਂ ਫੈਸਲਾ ਨਹੀਂ ਕਰਾ ਸਕਦੇ ਤੇ ਇਹ ਤਾਂ ਤੁਹਾਡਾ ਜੇ ਇਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਤੇ ਤੁਹਾਨੂੰ ਅੱਗੇ ਜਾਣਾ ਪੈਣਾ ਹੈ। ਤੇ ਇਸ ਕਰਕੇ ਇਹ ਫਿਰ ਜਾ ਕੇ ਐਡਮਿਟ ਹੋਏ ਨੇ ਤੇ ਦੂਜੀ ਪਾਰਟੀ ਨੇ ਇਹਨਾਂ ਨਾਲ ਐਵੇਂ ਨਜਾਇਜ਼ ਆਪ ਦਾ ਬਚਾਅ ਵਾਸਤੇ, ਜਸਵੀਰ ਕੌਰ ਨੂੰ ਆਪ ਦੇ ਪਤੀ ਨੂੰ ਬਚਾਉਣ ਵਾਸਤੇ ਇਹ ਝੂਠਾ ਪਰਚਾ ਦਰਜ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਦੇ ਵਿੱਚ ਕੁਝ ਪੁਲਿਸ ਮੁਲਾਜ਼ਮ ਵੀ ਮਿਲੀ ਭੁਗਤ ਕਰ ਰਹੇ ਨੇ।
ਹਾਂਜੀ, ਹੁਣ ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਜੀ ਪ੍ਰਸ਼ਾਸਨ ਤੋਂ ਇਹ ਚਾਹੁੰਦੇ ਕੋਈ ਉੱਚ ਅਧਿਕਾਰੀ ਤੋਂ ਇਸ ਦੀ ਤਫਤੀਸ਼ ਰੱਖੀ ਜਾਵੇ ਜੀ, ਜੋ ਸੱਚਾਈ ਹੈ ਉਹ ਸਾਹਮਣੇ ਲਿਆਈ ਜਾਵੇ, ਸੱਚ ਸੱਚ ਕੀਤਾ ਜਾਵੇ, ਝੂਠ ਝੂਠ ਹੋਵੇ। ਸਾਡੀ ਇਹ ਹੀ ਮੰਗ ਹੈ ਪ੍ਰਸ਼ਾਸਨ ਤੋਂ। ਮੀਡੀਆ ਰਾਹੀਂ ਅਸੀਂ ਇਹ ਮੰਗ ਕਰ ਰਹੇ ਹਾਂ, ਜਿਹੜਾ ਉਹਨਾਂ ਜੀ ਝੂਠਾ ਪਰਚਾ ਇਹਨਾਂ ਤੇ ਬਣਾਇਆ ਬਰਾਬਰ ਦਾ, ਉਹ ਖਾਰਜ ਕੀਤਾ ਜਾਵੇ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ ਤੇ ਮੇਰਾ ਪਿੰਡ ਚੋਗੜੇ, ਮੇਰੀ ਵਾਈਫ ਪੰਚ ਨੇ ਜੀ।
ਠੀਕ, ਕਿਹੜਾ ਪਿੰਡ ਜੀ?
ਤੇ ਸਰ, ਇਹ ਜਿਹੜਾ ਵਾਕਿਆ ਹੋਇਆ ਹੈ, ਮੇਰੇ ਬ੍ਰਦਰ ਇੱਥੋਂ ਢਾਣੀ ਬੁਰਜਲੀ ਰਹਿੰਦੇ ਜੀ। ਰਾਤ 11:45 ਵਜੇ ਸ਼ਨੀਵਾਰ ਮੈਨੂੰ ਫੋਨ ਆਇਆ ਸੀ ਵੀ ਇਸ ਤਰ੍ਹਾਂ ਵਾਕਿਆ ਹੋ ਗਿਆ ਜੀ। ਪਰ ਮੈਂ ਸਰਪੰਚ ਨੂੰ ਨਹੀਂ ਦੱਸਿਆ, ਮੈਂ ਚਲੋ ਸਵੇਰੇ ਗੱਲ ਕਰਾਂਗੇ। ਸਵੇਰੇ ਜਦੋਂ 9:30 ਵਜੇ ਮੈਂ ਬਾਹਰ ਨਿਕਲਿਆ ਤੇ ਮੈਨੂੰ ਪਿੰਡ ਦੇ ਵਿੱਚ ਚੌਂਕ ਦੇ ਵਿੱਚ ਹੀ ਉਹਨਾਂ ਦਾ ਇੱਕ ਖਾਸ ਬੰਦਾ ਡਾਕਟਰ ਬੂਟਾ, ਉਹਦਾ ਪੂਰਾ ਨਾਂ ਤਾਂ ਵੈਸੇ ਡਾਕਟਰ ਬੂਟੇ ਦੇ ਨਾਂ ਤੇ ਮਸ਼ਹੂਰ ਹੈ, ਉਹਦੇ ਨਾਲ ਕੋਈ ਮੈਂ ਡਿਸਕਸ ਕੀਤੀ। ਮੈਂ ਕਿਹਾ ਇਸ ਤਰ੍ਹਾਂ ਕੋਈ ਸੁਣੀ ਗੱਲ, ਉਹਨੇ ਆਦੇ ਆਪ ਹੀ ਮੈਨੂੰ ਦੱਸੀ ਸਾਰੀ ਗੱਲ ਵੀ ਰਾਤ ਅਸੀਂ ਆਹ ਕੰਮ ਹੋਇਆ ਉੱਥੇ, ਇਹ ਫਸ ਗਿਆ ਜਸਵੀਰੇ ਨਾਲ ਅਸੀਂ ਵੀ ਇਹ ਕੰਮ ਹੋਇਆ। ਉਸ ਤੋਂ ਬਾਅਦ ਅਸੀਂ ਜਾ ਕੇ ਛੁਡਵਾ ਕੇ ਲਿਆਂਦਾ ਹੈ। ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਵੀ ਅਸੀਂ ਸਾਰੀ ਰਾਤ ਪਹਿਰਾ ਲਾ ਕੇ ਰੱਖਿਆ ਹੈ ਵੀ ਇਹ ਕਿਤੇ ਇਹ ਫਾਈਲ ਕੇ ਜਾ ਕੇ ਐਡਮਿਟ ਤਾਂ ਨਹੀਂ ਹੁੰਦੇ, ਜਾਂ ਐਡਮਿਟ ਹੁੰਦੇ ਤਾਂ ਇਹਨਾਂ ਨੂੰ ਮਾਰਨ ਦੀ ਧਮਕੀ ਤੱਕ ਵੀ ਦਿੱਤੀ ਉਹਨਾਂ ਬੰਦਿਆਂ ਨੇ। ਇਹ ਗੱਲ ਸਰ ਮੈਂ ਕੋਈ ਉਹਨਾਂ ਨਾਲ ਮੇਰਾ ਕਿਸੇ ਤਰ੍ਹਾਂ ਦਾ ਕੋਈ ਰੰਜ ਦੁਸ਼ਮਣੀ ਨਹੀਂ, ਮੈਂ ਸੱਚਾਈ ਕਰਦਾ ਪਿਆ। ਸੱਚ ਗੱਲ ਇਹ ਹੈ, ਉਹਨਾਂ ਨੇ ਆ ਕੇ ਮਾਰ ਕਟਾਈ ਵੀ ਕੀਤੀ ਹੈ, ਸਭ ਕੁਝ ਕੀਤਾ ਜੀ। ਔਰ ਉੱਥੋਂ ਚੱਲ ਕੇ ਜਿਹੜੇ ਬੰਦੇ ਆਏ ਨੇ, ਤਿੰਨ ਬੰਦੇ, ਚਾਰ ਹੋਰ ਵੀ ਅਣਪਛਾਤੇ ਬੰਦੇ ਜਿਨ੍ਹਾਂ ਦਾ ਨਾਂ ਉਹਨੇ ਮੈਨੂੰ ਦੱਸਿਆ, ਉਹ ਚੱਲ ਕੇ ਇੱਥੇ ਆਏ ਨੇ। ਸਰ, ਮੈਂ ਪ੍ਰਸ਼ਾਸਨ ਕੋਲ ਇਹ ਮੰਗ ਰੱਖਦਾ ਜੀ ਮੀਡੀਆ ਥਰੂ, ਕਿਉਂਕਿ ਜੇ ਗਰੀਬਾਂ ਨੂੰ ਦਿਵਾਉਣਾ ਹੈ ਆਪਾਂ ਕੀ ਕਹਿੰਦੇ ਇਨਸਾਫ, ਤਾਂ ਬੋਲਣਾ ਹੀ ਪੈਣਾ ਹੈ। ਗੱਲ ਇਹ ਹੈ, ਉੱਥੋਂ ਇਹ 2.75 ਕਿਲੋਮੀਟਰ ਵਾਇਆ ਜੀ, ਇੱਥੇ ਆ ਕੇ ਚੱਲ ਕੇ ਮਾਰ ਕਟਾਈ ਕੀਤੀ, ਨਾਲ ਉਹਨਾਂ ਦੇ ਬੰਦੇ ਆਏ ਨੇ, ਅਣਪਛਾਤੇ ਬੰਦੇ ਵੀ ਹਨ ਤਿੰਨ ਚਾਰ। ਪਰ ਕੀ ਹੋਇਆ, ਉਹਨਾਂ ਨੇ ਕੋਈ ਧਾਰਾ ਨਹੀਂ ਲਾਈ ਉਹਦੇ, ਜਿੱਥੋਂ ਤੱਕ ਮੈਨੂੰ ਨੌਲੇਜ ਹੈ 452 ਲੱਗਦੀ ਜੀ, ਉਹ ਨਹੀਂ ਇੱਕ ਲਾਈ ਜੀ। ਤੀਸਰੀ ਗੱਲ ਇਹ, ਇਹਨਾਂ ਨੇ ਮੇਰੇ ਤੇ ਅਟੈਕ ਵੀ ਕੀਤਾ ਹੈ ਵੀ ਤੂੰ ਜਦੋਂ ਪ੍ਰਸ਼ਾਸਨ ਜਾ ਕੇ ਬੋਲੇਗਾ, ਧਮਕੀਆਂ ਦਿੱਤੀਆਂ ਨੇ, ਮੇਰੇ ਘਰੇ ਵੀ ਆਏ ਨੇ ਤਿੰਨ ਚਾਰ ਬੰਦੇ ਵੀ ਤੈਨੂੰ ਅਸੀਂ ਰਾਹ 'ਚ ਐਕਸੀਡੈਂਟ ਕਰਾਂਗੇ ਜੇ ਕਿਤੇ ਵੀ ਕਰਾਂਗੇ। ਸਾਡੇ ਇੱਕ ਮੈਂਬਰ ਪੰਚਾਇਤ ਨੂੰ ਵੀ ਰਾਤੀ ਇਹਨਾਂ ਧਮਕੀ ਦਿੱਤੀ ਜੀ। ਮੌਜੂਦਾ ਮੈਂਬਰ ਹੋਣ ਦੇ ਬਾਵਜੂਦ ਵੀ ਉਹ ਸਾਨੂੰ ਧਮਕੀਆਂ ਦੇ ਰਹੇ ਨੇ ਤੇ ਬਹੁਤ ਸਾਡਾ ਬੁਰਾ ਹਾਲ ਹੈ। ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਇਹ ਕਰਨੇ ਵੀ ਗਰੀਬਾਂ ਦੇ ਜੇਕਰ ਨਾਲ ਨਹੀਂ ਤੁਰਦੇ, ਸਾਨੂੰ ਗਰੀਬਾਂ ਨੇ ਚੁਣਿਆ ਹੈ, ਸਾਡੇ ਭਰਾਵਾਂ ਨੇ ਸਾਨੂੰ ਵੋਟਾਂ ਪਾਈਆਂ ਨੇ, ਜੇਕਰ ਸੱਚ ਨਹੀਂ ਕਰਾਂਗੇ ਤਾਂ ਕੁਝ ਵੀ ਨਹੀਂ ਹੈ ਜੀ।
ਜੀ।
ਸਰ, ਸਾਨੂੰ ਵੀ ਮੈਸੇਜ ਨਾਲ ਲਾਇਆ ਜੀ, ਤੁਹਾਡੇ ਤੇ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਲੜਕੀ ਦਾ ਕੇਸ ਕਰਵਾ ਕੇ ਤੁਹਾਡੇ ਤੇ ਵੀ ਅਸੀਂ ਜਬਰ ਜਨਾਹ ਦਾ ਬਣਵਾਵਾਂਗੇ ਜੇਕਰ ਤੁਸੀਂ ਉਹਨਾਂ ਦੀ ਹੈਲਪ ਕਰੋਗੇ ਤਾਂ। ਪਰ ਅਸੀਂ ਡਰਦੇ ਨਹੀਂ, ਸੱਚਾਈ ਦੇ ਨਾਲ ਹੈ, ਸੱਚਾਈ ਦੇ ਨਾਲ ਹੀ ਚੱਲਾਂਗੇ।
ਮਨਜੀਤ ਸਿੰਘ ਜੀ,
ਕਿਹੜਾ ਪਿੰਡ ਹੈ ਆਪਣਾ?
ਢਾਣੀ ਬੁਰਜ ਵਾਲੀ ਜੀ।
ਕੀ ਘਟਨਾ ਹੋਈ ਹੈ?
ਸਰ, ਰਾਤ ਨੂੰ 11, ਲਗਭਗ 11 ਵਜੇ ਦਾ ਟਾਈਮ ਸੀ 30 ਤਰੀਕ ਨੂੰ।
ਤੇ ਹਾਲੀ ਮਤਲਬ ਸੁੱਤੇ ਤਾਂ ਨਹੀਂ ਸੀ, ਮਤਲਬ ਸੌਣ ਹੀ ਲੱਗੇ ਸੀ। ਤੇ ਕੀ ਵੇਖਿਆ ਜੀ, ਇੱਥੇ ਇਹ ਰਾਜ ਸਿੰਘ ਦੇ ਘਰੇ ਮਤਲਬ ਆਵਾਜ਼ ਆਈ, ਜਿਵੇਂ ਰੋਣ ਦੀ ਆਵਾਜ਼ ਆਈ, ਤੇ ਬਾਹਰ ਨਿਕਲ ਕੇ ਵੇਖਿਆ ਤੇ ਇਹਨਾਂ ਦੇ ਘਰੇ ਲਾਈਟ ਜਗਦੀ ਸੀ, ਵਿੱਚੋਂ ਕਿੱਲਾ ਕੁ ਦਾ ਫਾਸਲਾ ਹੈ ਵਿੱਚੋਂ, ਸਾਡੇ ਘਰ ਨਾਲ ਗੁਆਂਢੀ ਹੈ।
ਹੂੰ ਹੂੰ
ਵੇਖਿਆ ਵੀ ਰੋਣ ਦੀ ਆਵਾਜ਼ ਆਈ ਤੇ ਮੈਂ ਉੱਥੋਂ ਨਾਲ ਦੇ ਨਾਲ ਸ਼ਿੰਦਰ ਸਿੰਘ ਹੈਗਾ, ਜਿਨ੍ਹਾਂ ਨੂੰ ਫੋਨ ਕੀਤਾ ਸੀ, ਸੁਖਵਿੰਦਰ ਸਿੰਘ ਨੂੰ, ਇਹਨਾਂ ਦੇ ਨਾਲ ਏਸੀ ਦਾ ਰਲ ਕੇ ਕੰਮ ਕਰਦੇ ਨੇ, ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਕਿਹਾ ਵੀ ਇਸ ਤਰ੍ਹਾਂ ਵੀ ਰਾਜ ਸਿੰਘ ਦੇ ਘਰ ਵੀ ਆ ਕੋਈ ਰੋਣ ਦੀ ਆਵਾਜ਼ ਆਉਂਦੀ ਤੇ ਤੁਸੀਂ ਆਓ ਇੱਕ ਵਾਰੀ। ਇੰਨੇ ਚਿਰ ਨੂੰ ਉਹ ਵੀ ਆ ਗਿਆ। ਐਦੋਂ ਅਸੀਂ ਜਦੋਂ ਨੂੰ ਇੱਥੇ ਪਹੁੰਚੇ ਹਾਂ, ਜੋ ਸਵਰਨ ਸਿੰਘ ਸਰਪੰਚ ਸਾਹਿਬ ਸੀ ਪਹਿਲੇ, ਉਹਨਾਂ ਦੇ ਹੱਥ ਇੱਕ ਸੋਟੀ ਗਈ ਸੀ, ਛੋਟੀ ਜਿਹੀ ਸੋਟੀ ਜਿਹਦੇ ਨਾਲ ਕੋਕਿਆਂ ਜਿਹੜੀ ਸੋਟੀ ਸੀ ਕੋਈ। ਉਹਨਾਂ ਵੇਖਿਆ ਉਹ ਬਾਹਰ ਸੜਕ ਤੇ ਖੜੇ ਸੀ ਉਦੋਂ, ਜਿਹੜਾ ਉਹਨਾਂ ਦਾ ਲੜਕਾ ਹੈਗਾ ਸੀ ਜਸਵੀਰ ਸਿੰਘ, ਉਹ ਮੋਟਰਸਾਈਕਲ ਦੇ ਉੱਪਰ ਉਹਨੂੰ ਬਿਠਾਈ ਬੈਠੇ ਸੀ। ਉਹ ਅਗਾਂਹ ਹਨੇਰੇ ਵਿੱਚ ਖੜੇ ਸੀ, ਚਾਰ ਪੰਜ ਨਾਲ ਬੰਦੇ ਹੋਰ ਵੀ ਸੀ ਉਹਨਾਂ ਦੇ, ਉਹ ਨਹੀਂ ਪਤਾ ਲੱਗਿਆ ਹਨੇਰੇ 'ਚ ਕੌਣ ਸੀ ਕੌਣ ਨਹੀਂ। ਤੇ ਇੱਧਰ ਵੇਖਿਆ ਇਹਨਾਂ ਦਾ ਜਿਹੜਾ ਪਰਿਵਾਰ ਸੀ ਇਹ ਸਾਰੇ ਥੱਲੇ ਬੈਠੇ ਸੀ ਇੱਥੇ ਆਪਣੇ ਥੱਲੇ, ਤੇ ਉਹ ਕੱਪੜੇ ਉਹਨਾਂ ਦੇ ਸਾਰੇ ਮਿੱਟੀ ਨਾਲ ਜਿਵੇਂ ਗਲੇ ਹੋਏ ਸੀ। ਅਸੀਂ ਆ ਕੇ ਉਹਨਾਂ ਨੂੰ ਪੁੱਛਿਆ ਵੀ ਕੀ ਪ੍ਰੋਬਲਮ ਹੋ ਗਈ, ਕਿਵੇਂ ਹੈ? ਉਹ ਕਹਿੰਦੇ ਵੀ ਸਰ ਸਾਨੂੰ ਇਹਨਾਂ ਨੇ ਮਾਰਿਆ ਹੈ। ਤੇ ਹੋਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਬਿਠਾਇਆ ਸੀ ਜਿਵੇਂ ਮੰਜੇ ਤੇ, ਤੇ ਨਾਲ ਦੇ ਨਾਲ ਉਹਨੂੰ ਪਾਣੀ ਪੂਣੀ ਪਵਾਇਆ ਤੇ ਕੁਛ ਉਹਨਾਂ ਨੂੰ ਥੋੜਾ ਬਹੁਤਾ ਸਹੀ ਹੋ ਗਿਆ, ਨਹੀਂ ਤਾਂ ਪਹਿਲਾਂ ਬਹੁਤ ਰੋ ਰਹੇ ਸੀ। ਤੇ ਉਹ ਦੱਸਿਆ ਵੀ ਇਸ ਤਰ੍ਹਾਂ ਸਾਡੇ ਨਾਲ ਬਹੁਤ ਜ਼ਿਆਦਾ ਵੀ ਧੱਕਾ ਹੋਇਆ ਹੈ, ਜੋ ਕੁੜੀ ਨੇ ਦੱਸਿਆ ਇਹਨਾਂ ਦਾ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਲਓ ਜਿਨ੍ਹਾਂ ਨੂੰ ਮੈਂ ਫੋਨ ਕਰਕੇ ਬੁਲਾਇਆ ਸੀ। ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ।
ਕੀ ਘਟਨਾ ਹੋਈ ਸਾਰੀ?
ਸਰ, ਇਹਨਾਂ ਨੇ ਮਨਜੀਤ ਸਿੰਘ ਨੇ ਮੈਨੂੰ ਫੋਨ ਲਾਇਆ ਸੀ ਤੇ ਮੈਂ ਟੀਵੀ ਵੇਖ ਰਿਹਾ ਸੀ ਤੇ ਅਚਾਨਕ ਮੈਨੂੰ ਫੋਨ ਆਇਆ। ਮੈਂ ਉੱਥੋਂ ਉਵੇਂ ਹੀ ਭੱਜਾ ਦੌੜਾ ਆਇਆ ਵੀ ਰਾਜੂ ਦੇ ਘਰ ਲੜਾਈ ਹੋ ਗਈ।
ਹੂੰ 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 ਠੀਕ ਹੈ।
ਹਾਂਜੀ, ਉਹਨਾਂ ਕਿਹਾ ਵੀ ਲੜਾਈ ਹੋ ਗਈ। ਮੈਂ ਉੱਥੋਂ ਆਇਆ, ਅਗਾਂਹ ਵੇਖਿਆ ਇਹ ਵੀ ਬਾਹਰ ਹੀ ਖੜੇ ਸਨ ਸਾਰੇ ਸਰਪੰਚ ਸਾਹਿਬ, ਡਾਂਗਾ ਨਾਂ ਦੇ ਹੱਥੇ ਹੈਗੀਆਂ ਸਨ ਤੇ ਉਹ ਮੁੰਡੇ ਨੂੰ ਉੱਪਰ ਮੋਟਰਸਾਈਕਲ ਤੇ ਬਿਠਾ ਰੱਖਿਆ। ਤੇ ਮੈਂ ਜਦੋਂ ਉਹਨਾਂ ਮਣੇ ਨਹੀਂ ਮੈਂ ਵੇਖਿਆ, ਮੈਂ ਉਧਰੋਂ ਉਸ ਤੋਂ ਬਾਅਦ ਨਾਂਦੇ ਗਿਆ, ਵੇਖਿਆ ਇਹ ਹੇਠਾਂ ਡਿੱਗੇ ਪਏ ਸੀ, ਬਹੁਤ ਇਹਨਾਂ ਦਾ ਹਾਲਤ ਮਾੜੀ ਸੀਗੀ। ਇਹਨਾਂ ਨੂੰ ਅਸੀਂ ਚੱਕਿਆ, ਪਾਣੀ ਪੂਣੀ ਪਿਲਾਇਆ, ਇਹਨਾਂ ਤੋਂ ਪੁੱਛਿਆ, ਇਹ ਕਹਿੰਦੇ ਕੁੜੀ ਬਹੁਤ ਰੋਈ ਜਾਂਦੀ ਸੀ, ਕਹਿੰਦੀ ਮੇਰੇ ਨਾਲ ਬਹੁਤ ਵੱਡਾ ਧੱਕਾ ਹੋ ਗਿਆ ਹੈ। ਬਾਅਦ ਵਿੱਚ ਅਸੀਂ ਪੁੱਛਿਆ ਤੇ ਉਹਨਾਂ ਨੇ ਸਾਰੀ ਸਾਨੂੰ ਗੱਲ ਦੱਸੀ।
ਫਾਜ਼ਿਲਕਾ ਤੋਂ ਦਲੀਪ ਦੱਤ ਦੀ ਰਿਪੋਰਟ।